ਕਈ ਵਾਰੀ ਬੰਦਾ ਇੰਨਾ ਬਿਮਾਰ ਨਹੀਂ ਹੁੰਦਾ ਜਿੰਨੀ ਵਾਰੀ ਉਹ ਨੈਗੇਟਿਵਿਟੀ ਲੈ ਕੇ ਬੈਠ ਜਾਂਦਾ ਹੈ। ਤੇ ਆਪਾਂ ਦੇਖਦੇ ਹੀ ਹਾਂ, ਕਈ ਵਾਰੀ ਬਿਮਾਰ ਬੰਦੇ ਦੇ ਕੋਲੇ ਤੁਸੀਂ ਇਦਾਂ ਦੀਆਂ ਗੱਲਾਂ, ਚੜ੍ਹਦੀ ਕਲਾ ਵਾਲੀਆਂ ਗੱਲਾਂ ਕਰਨ ਲੱਗ ਜਾਏ, ਉਹਦਾ ਹੌਸਲਾ ਵੱਧ ਜਾਂਦਾ ਹੈ। ਤੇ ਜੇ ਕਈ ਵਾਰੀ ਇਦਾਂ ਦਾ ਬੰਦਾ ਹੁੰਦਾ ਜਿਹੜਾ ਬਿਮਾਰ ਹੁੰਦਾ ਹੈ, ਉਹਦੇ ਕੋਲੇ ਤੁਸੀਂ ਨੈਗੇਟਿਵਿਟੀ ਇੰਨੀ ਕੁ ਫੈਲਾ ਦਿਓ, ਆਪਣੇ ਆਪ ਹੀ ਡੈੱਡ ਹੋ ਜਾਂਦਾ ਹੈ। ਕਈ ਵਾਰੀ ਸਾਡੇ ਨਾਲ ਨਹੀਂ ਹੁੰਦਾ, ਘਰ 'ਚ ਆਪਾਂ ਥੋੜ੍ਹਾ ਥੋੜ੍ਹਾ ਕੰਮ ਕਰਦੇ ਹਾਂ, ਕਈ ਵਾਰੀ ਇੱਕ ਦੂਜੇ ਨੂੰ ਆਪਾਂ ਕਹਿੰਦੇ ਹਾਂ ਕਿ ਮੇਰੀ ਬਾਂਹ ਪਕੜ ਕੇ ਦੇਖ, ਮੈਨੂੰ ਇੰਜ ਲੱਗਦਾ ਕਿ ਮੈਨੂੰ ਫੀਵਰ ਹੋ ਗਿਆ, ਮੈਨੂੰ ਬੁਖਾਰ ਹੋ ਗਿਆ। ਤੇ ਕਈ ਵਾਰੀ ਜਿਹੜਾ ਸਾਹਮਣੇ ਬੰਦਾ ਹੁੰਦਾ ਹੈ, ਉਹਦੀ ਬਾਡੀ ਦੇ ਅੰਦਰ ਇੰਨਾ ਹੀ ਕਿ ਆਪਣਾ ਟੈਂਪਰੇਚਰ ਹੁੰਦਾ, ਉਹ ਆਪਣੇ ਆਪ ਹੀ ਕਹਿੰਦਾ ਕਿ ਨਹੀਂ ਤੂੰ ਠੀਕ ਹੈ, ਤੇ ਬੰਦਾ ਫਿਰ ਭਰੋਸਾ ਜਿਹਾ ਲੈ ਲੈਂਦਾ ਮੈਂ ਠੀਕ ਹੈ। ਤੇ ਜੋ ਉਸੇ ਵੇਲੇ ਬੰਦਾ ਮੰਜੀ ਤੇ ਪੈ ਜਾਏ, ਤੇ ਸਾਇੰਸ ਕਹਿੰਦੀ ਹੈ ਕਿ ਜਿੱਦਾਂ ਦੇ ਵਿਚਾਰ ਬੰਦੇ ਚ ਆਉਣਗੇ, ਸੁਭਾਵਿਕ ਬੰਦਾ ਬਿਮਾਰ ਪੈ ਜਾਂਦਾ ਹੈ। ਤੇ ਜਦੋਂ ਤੁਸੀਂ ਚੌਦਾਂ ਸੌ ਤੀਹ ਅੰਗ ਪੜ੍ਹਦੇ ਆ ਸਾਹਿਬ ਜੀ ਦੀ ਬਾਣੀ ਦੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਦੋਂ ਵੀ ਪੜ੍ਹਦੇ ਆ, ਸਤਿਗੁਰੂ ਵਾਰ-ਵਾਰ ਮਨ ਉੱਤੇ ਹੀ ਬਾਤ ਕਰਦੇ ਆ, ਖਾਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ। ਉਹਨਾਂ ਨੇ ਵਾਰ-ਵਾਰ ਹੀ ਇਹ ਗੱਲ, ਕੱਲ੍ਹ ਵੀ ਮੈਂ ਕਹਿ ਰਿਹਾ ਸਾਂ, ਉਹਨਾਂ ਵਾਰ-ਵਾਰ ਹੀ ਕਿਹਾ, ਸਾਧੂ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਂ ਤੇ ਅਹਨਿਸ ਭਾਗੋ। ਸਤਿਗੁਰੂ ਵਾਰ-ਵਾਰ ਮਨ ਉੱਤੇ ਬਾਤ ਕਰਦੇ ਆ ਰਹੇ ਆ। ਤੇ ਗੁਰਬਾਣੀ ਜਦੋਂ ਵੀ ਸਮਰਪਿਤ ਕਰਨ ਦੀ ਬਾਤ ਕਰਦੀ ਹੈ, ਉਹ ਮਨ ਨੂੰ ਹੀ ਦੇਣਾ ਹੁੰਦਾ ਹੈ। ਸਤਿਗੁਰੂ ਦੀ ਬਾਣੀ ਭਾਈ ਸਾਹਿਬ ਪੜ੍ਹਦੇ ਸੀ ਸੁਖਮਨੀ ਸਾਹਿਬ, ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਵਾਰ-ਵਾਰ ਇਹੀ ਗੱਲ ਕਹਿੰਦੇ ਪਏ ਆ, ਮਨ ਵੇਚੈ ਸਤਿਗੁਰ ਕੇ ਪਾਸ ਤਿਸ ਸੇਵਕ ਕੇ ਕਾਰਜ ਰਾਸ। ਤੇ ਕਦੀ ਕਦੀ ਸਤਿਗੁਰੂ ਬਾਣੀ ਵਿੱਚ ਇਹ ਵੀ ਕਹਿੰਦੇ, ਤੂੰ ਬਹੁਤ ਕੁਝ ਦੇ ਦੇ, ਪਰ ਜਿਹੜੀ ਚੀਜ਼ ਭੇਟਾ ਨਾ ਕਰੀ ਗੱਲ ਨਹੀਂ ਬਣਦੀ। ਗੁਰਬਾਣੀ ਚ ਪਾਤਸ਼ਾਹ ਕਹਿੰਦੇ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲੀਆ ਹੈ ਮੋਲ। ਕਹਿੰਦੇ ਮਨ ਦੇ ਦੇ ਸਭ ਕੁਝ ਹੀ ਹੈ, ਬਸ ਮਨ ਮਾਨਿਆ ਤੋ ਹਰ ਜਾਣਿਆ। ਮਨ ਮੰਨ ਜਾਂਦਾ ਏ ਤੇ ਹਰ ਚੀਜ਼ ਚੜ੍ਹਦੀ ਕਲਾ ਚ ਹੈ। ਤੇ ਮਨ ਹੀ ਸਾਡਾ ਸਤਿਗੁਰੂ ਗੁਰਬਾਣੀ ਚ ਸਾਨੂੰ ਮਨ ਨੂੰ ਚੜ੍ਹਦੀ ਕਲਾ ਗੁਰਬਾਣੀ ਦਿੰਦੀ ਹੈ। ਜਦੋਂ ਵੀ ਬੰਦਾ ਕਿਸੇ ਥਾਂ ਤੇ ਡਿੱਗਦਾ ਹੈ, ਕਦੀ ਵੀ ਕਿਸੇ ਥਾਂ ਤੇ ਜਾ ਕੇ ਡਿੱਗਦਾ ਹੈ, ਉਦੋਂ ਮਨ ਦੇ ਵਿਚਾਰ ਜਦੋਂ ਬੰਦੇ ਦੇ ਡਿੱਗ ਜਾਂਦੇ ਆ, ਬੰਦਾ ਆਪਣੇ ਆਪ ਹੀ ਟਿਕ ਜਾਂਦਾ ਹੈ। ਜਦੋਂ ਮਨ ਚੜ੍ਹਦੀ ਕਲਾ 'ਚ ਹੈ, ਉਦੋਂ ਭਾਈ ਮਤੀ ਦਾਸ ਦੀ ਤਰ੍ਹਾਂ ਬੰਦ ਵਾਹਿਗੁਰੂ ਆਰੇ ਨਾਲ ਆਪਣੇ ਆਪ ਨੂੰ ਕਟਾਇਆ ਵੀ ਜਾਂਦਾ ਹੈ। ਜਦੋਂ ਮਨ ਚੜ੍ਹਦੀ ਕਲਾ 'ਚ ਹੈ, ਭਾਈ ਸਤੀ ਦਾਸ ਜੀ ਵਾਂਗੂ, ਭਾਈ ਦਿਆਲਾ ਜੀ ਵਾਂਗੂ ਸਤਿਗੁਰੂ ਦੇ ਸਾਹਮਣੇ ਆਪਣਾ ਆਪ ਕੁਰਬਾਨ ਵੀ ਕੀਤਾ ਜਾਂਦਾ ਹੈ।
ਤੇ ਮਨ ਨਾਲ ਹੀ ਹੈ ਨਾ ਹਰ ਇੱਕ ਬਾਤ। ਜਦੋਂ ਮਨ ਚੜ੍ਹਦੀ ਕਲਾ 'ਚ ਹੈ ਤੇ ਹਰ ਚੀਜ਼ ਹੀ ਚੜ੍ਹਦੀ ਕਲਾ 'ਚ ਹੈ। ਇਤਿਹਾਸ ਦੇ ਪੰਨਿਆਂ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਤੇ ਮਨ ਹੀ ਜਦੋਂ ਹੰਕਾਰ ਕਰਨ ਲੱਗ ਜਾਏ ਤੇ ਮਨ ਹੀ ਸਾਡਾ ਡਿੱਗ ਜਾਂਦਾ ਹੈ। ਤੇ ਸਤਿਗੁਰੂ ਹੰਕਾਰ ਤੋਂ ਵੀ ਨਿਰਲੇਪ ਹੈ, ਸਤਿਗੁਰੂ ਵਿਕਾਰਾਂ ਤੋਂ ਨਿਰਲੇਪ ਆ। ਤੇ ਤਾਂ ਹੀ ਆਪਾਂ ਕਹਿੰਦੇ ਕਿ ਸਤਿਗੁਰੂ ਮੈਂ ਤੇਰੀ ਬਾਣੀ ਨਾਲ ਜੁੜਨਾ ਚਾਹੁੰਦਾ। ਸਤਿਗੁਰੂ ਤਾਂ ਸਾਨੂੰ ਰੋਜ਼ ਇਹ ਗੱਲ ਦਾ ਹੋਕਾ ਦਿੰਦੇ ਆ, ਜਿਹੜੀ ਗੱਲ ਸਤਿਗੁਰੂ ਤਾਂ ਸਾਨੂੰ ਰੋਜ਼ ਕਹਿੰਦੇ ਆ, ਆਵੋ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ ਸੱਚੀ ਬਾਣੀ। ਸਤਿਗੁਰੂ ਤਾਂ ਕਹਿੰਦੇ ਕਿ ਬਾਣੀ ਗਾ, ਕਿਉਂਕਿ ਗੁਰਬਾਣੀ ਡਿੱਗੇ ਹੋਏ ਮਨ ਨੂੰ ਵੀ ਧਰਵਾਸਾ ਦਿੰਦੀ ਆ। ਡਿੱਗੇ ਹੋਏ ਮਨ ਨੂੰ। ਦੁਨੀਆ ਦੇ ਅੰਦਰ ਕਿਸੇ ਘਰ ਸੱਥਰ ਵਿਛ ਜੇ, ਲੋਕ ਦੋ ਦਿਨ ਆਉਣਗੇ, ਚਾਰ ਦਿਨ ਆਉਣਗੇ, ਜਦੋਂ ਵੀ ਕਿਸੇ ਨੂੰ ਦ੍ਰਿੜਤਾ ਦੇਗੀ ਤੇ ਦੇਗੀ ਕੌਣ? ਸਤਿਗੁਰੂ ਦੀ। ਬੋਲੋ ਨਾ ਜੀ, ਸਤਿਗੁਰੂ ਦੀ ਬਾਣੀ। ਤੇ ਤਾਂ ਹੀ ਸਤਿਗੁਰੂ ਨੇ ਕਿਹਾ ਨਾ ਬਾਣੀ ਗਾ, ਗੁਰਬਾਣੀ ਗਾਵੋ ਭਾਈ ਉਹ ਸਫਲ ਸਦਾ ਸੁਖਦਾਈ। ਕਹਿੰਦੇ ਗੁਰਬਾਣੀ ਵਿੱਚੋਂ ਹੀ ਸਭ ਕੁਝ ਮਿਲਦਾ ਹੈ। ਤੇ ਤਾਂ ਕਰਕੇ ਆਪਾਂ ਰੋਜ਼ ਗਾਉਂਦੇ ਆ, ਸਤਿਗੁਰੂ ਜੀ ਕਦੀ ਤੇ ਮਨ ਉੱਤੇ ਅਸਰ ਹੋਏਗਾ ਹੀ, ਕਦੀ ਤੇ ਅਸਰ ਹੋਏਗਾ। ਇੱਕ ਸੈਕਿੰਡ ਵੀ ਅੱਖਰ ਦਾ ਪ੍ਰਭਾਵ ਇਹਦੇ ਅੰਦਰ ਟਿਕ ਗਿਆ। ਸਤਿਗੁਰੂ ਬਾਣੀ ਵਿੱਚ ਕਹਿੰਦੇ ਕਿਨਕਾ ਏਕ ਜਿਸ ਜੀ ਵਸਾਵੈ, ਤੇ ਫਿਰ ਹੁੰਦਾ ਕੀ ਹੈ? ਤਾਂ ਕੀ ਮਹਿਮਾ ਗਣੀ ਨਾ ਆਵੇ, ਕਾਂਖੀ ਏਕੈ ਦਰਸ਼ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੈ ਮਨ ਵਿਸ਼ਰਾਮ। ਸਤਿਗੁਰੂ ਕਹਿੰਦੇ ਟਿਕਾਅ ਹੀ ਬੰਦੇ ਦੀ ਜ਼ਿੰਦਗੀ 'ਚ ਗੁਰਬਾਣੀ ਕਰਕੇ ਆ। ਤੇ ਗਾਉਣੀ ਚਾਹੀਦੀ ਹੈ, ਪੜ੍ਹਨੀ ਚਾਹੀਦੀ ਹੈ, ਸੁਣਨੀ ਚਾਹੀਦੀ ਹੈ, ਜਿੰਨਾ ਕੁ ਹਰ ਬੰਦੇ ਕੋਲੇ ਵਕਤ ਹੈ।